ਕਿ ਆਪਣੇ ਬੱਚਿਆਂ ਦੇ ਕੇਸ ਨਹੀਂ ਕਟਾਉਣੇ।
ਇਹਦਾ ਮੂੰਹ ਡਾਊਨ ਕਰ।
ਕਰੀਏ ਕਿ ਬੱਚਿਆਂ ਨੂੰ ਆਪਾਂ ਸਾਬਤ ਸੂਰਤ ਰੱਖ ਕੇ ਗੁਰੂ ਸਾਹਿਬ ਦੇ ਲੜ ਲਾਉਣਾ ਤੇ ਆਪਣੇ ਬੱਚਿਆਂ ਦੀ ਬਾਂਹ ਗੁਰੂ ਸਾਹਿਬ ਨੂੰ ਫੜਾਉਣੀ ਹੈ। ਤੇ ਫਿਰ ਜਦੋਂ ਆਪਣੇ ਬੱਚਿਆਂ ਦੀ ਬਾਂਹ ਜਿਨ੍ਹਾਂ ਦਾ 350 ਸਾਲ ਮਨਾ ਰਹੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਜੋ ਹਿੰਦੂਆਂ ਨੇ ਉਹਨਾਂ ਦੇ ਕੋਲ ਜਾ ਕੇ ਪੁਕਾਰ ਕੀਤੀ, ਤਾਂ ਹਿੰਦੂਆਂ ਦਾ ਧਰਮ ਬਚਾਉਣ ਵਾਸਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਦੀ ਬਾਂਹ ਫੜੀ ਤੇ ਫਿਰ ਛੱਡੀ ਨਹੀਂ ਮਹਾਰਾਜ ਨੇ। ਮਹਾਰਾਜ ਨੇ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਦਾ ਧਰਮ ਬਚਾਇਆ। ਗੁਰੂ ਤੇਗ ਬਹਾਦਰ ਬੋਲਿਆ।
ਬੋਲੇ ਸਤਿ ਸ੍ਰੀ ਅਕਾਲ।
ਆਪਣੀਆਂ ਬਾਹਾਂ ਗੁਰੂ ਨੂੰ ਫੜਾਓ ਤਾਂ ਸਹੀ। ਉਹ ਗੁਰੂ ਨੇ ਜਦੋਂ ਬਾਹਾਂ ਫੜ ਲਈਆਂ, ਉਹ ਗੁਰੂ ਸਾਹਿਬ ਨੇ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਦਰਗਾਹ ਦੇ ਵਿੱਚ ਵੀ ਜਗ੍ਹਾ ਮਿਲ ਜਾਣੀ। ਇਸ ਕਰਕੇ ਭਾਈ ਗੁਰੂ ਵਾਲੇ ਬਣੀਏ। ਮਹਾਰਾਜ ਨੇ ਆਖਿਆ, ਨਿਗੁਰੇ ਕਾ ਹੈ ਨਾਉ ਬੁਰਾ, ਤੇ ਨਿਗੁਰੇਪਣੇ ਦੀ ਜੂਠ ਨੂੰ ਲਾਹ ਕੇ ਗੁਰੂ ਵਾਲੇ ਬਣੀਏ। ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡਾ ਜੋ ਕੇਂਦਰ ਹੈ, ਮਹਾਂਪੁਰਖਾਂ ਨੇ ਖੋਲ੍ਹਿਆ ਹੋਇਆ, ਜਿੱਥੇ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਦਿੱਤੀ ਜਾ ਰਹੀ ਹੈ, ਗੁਰੂ ਨਾਲ ਜੋੜਿਆ ਜਾ ਰਿਹਾ ਹੈ। ਸੋ ਮਹਾਂਪੁਰਖ ਸੰਤ ਬਾਬਾ ਬਲਦੇਵ ਸਿੰਘ ਜੀ ਜੋਗੇਵਾਲ ਵਾਲੇ ਮਹਾਂਪੁਰਖ, ਕਿੰਨੇ ਵਿਦਿਆਰਥੀ ਇੱਥੋਂ ਸੰਥਿਆ ਕਰਕੇ ਦੇਸ਼ਾਂ ਔਰ ਵਿਦੇਸ਼ਾਂ ਦੇ ਵਿੱਚ ਜਾ ਕੇ ਭਾਈ ਸੇਵਾ ਨਿਭਾ ਰਹੇ ਹਨ। ਸੋ ਭਾਈ ਸਾਨੂੰ ਵੀ ਚਾਹੀਦਾ ਹੈ ਇਲਾਕੇ ਭਰ ਨੂੰ ਕਿ ਵਿੱਦਿਆ ਦਾ ਕੇਂਦਰ ਜੋ ਸਾਡੇ ਇਲਾਕੇ ਦੇ ਵਿੱਚ ਖੁੱਲ੍ਹਾ ਹੋਇਆ ਹੈ, ਇੱਥੇ ਭਾਈ ਆਪਣੇ ਬੱਚਿਆਂ ਨੂੰ ਗੁਰਬਾਣੀ ਸਿਖਾਈਏ, ਸੰਥਿਆ ਦਵਾ ਕੇ ਗੁਰੂ ਦੇ ਲੜ ਲਾਈਏ ਤੇ ਗੁਰੂ ਸਾਹਿਬ ਫਿਰ ਕਿਰਪਾ ਕਰਨਗੇ। ਫਿਰ ਬੇਅੰਤ ਖੁਸ਼ੀਆਂ ਤੇ ਬੇਅੰਤ ਪਦਾਰਥ, ਫਿਰ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ। ਜਿਹਨੇ ਵੀ ਸੰਥਿਆ ਕਰ ਲਈ ਭਾਈ, ਉਹਨੂੰ ਕਿਸੇ ਚੀਜ਼ ਦੀ ਗੁਰੂ ਸਾਹਿਬ ਨੇ ਕਮੀ ਨਹੀਂ ਰਹਿਣ ਦੇਣੀ। ਸੋ ਇਸ ਕਰਕੇ ਭਾਈ ਆਓ, ਸਾਰੀ ਸੰਗਤ ਨਗਰ ਕੀਰਤਨ ਜਿੰਨੀਆਂ 20 ਪਿੰਡਾਂ ਦੇ ਵਿੱਚੋਂ ਹੋ ਕਰਕੇ ਵਾਪਸ ਗੁਰਦੁਆਰਾ ਸਾਹਿਬ
ਓ ਬਲੌਕਬਸਟਰ ਜੋੜੀ।
ਸਮਾਪਤੀ ਦੀ ਅਰਦਾਸ ਵਿੱਚ ਸ਼ਾਮਲ ਹੋਈਏ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ।